ਆਸਮਾਨ ਵਿੱਚ ਉੜਦੀ ਮੌਤ ਫਿਰ ਲੋਕਾਂ ਨੂੰ ਸ਼ਿਕਾਰ ਬਣਾ ਰਹੀ ਹੈ। ਸਾਡਾ ਭਾਵ ਹੈ ਚਾਈਨਾ ਡੋਰ ਤੋਂ ਜਿੰਨੇ ਮਰਜ਼ੀ ਪਾਬੰਦੀਆਂ ਲਾ ਲਵੇ ਸਰਕਾਰ, ਪਰ ਇਹ ਵਿਕਣ ਤੋਂ ਨਹੀਂ ਰੁਕ ਰਹੀ, ਧੜੱਲੇ ਨਾਲ ਵਿਕ ਰਹੀ ਹੈ ਪੂਰੇ ਇਲਾਕਿਆਂ ਵਿੱਚ, ਜਿਸ ਨੇ ਇੱਕ ਨੌਜਵਾਨ ਦੀ ਬਲੀ ਲੈ ਲਈ। ਪਿੰਡ ਬਡਾਲੀ ਤੋਂ ਕੁਰਾਲੀ ਵੱਲ ਆ ਰਿਹਾ ਇੱਕ ਨੌਜਵਾਨ, ਜਿਸ ਨੂੰ ਰਸਤੇ ਵਿੱਚ ਉੜਦੀ ਮੌਤ ਨੇ ਘੇਰਾ ਪਾ ਲਿਆ। ਚਾਈਨਾ ਡੋਰ ਨੇ ਉਹਦੇ ਗਲੇ 'ਚ ਲਿਪਟ ਗਈ ਤੇ ਉਹਨੂੰ ਬੁਰੀ ਤਰ੍ਹਾਂ ਗੰਭੀਰ ਜ਼ਖਮੀ ਕਰ ਦਿੱਤਾ, ਜਿਸ ਦੌਰਾਨ ਉਹਦੀਆਂ ਹੱਡੀਆਂ ਨਿਕਲ ਆਈਆਂ। ਉਸ ਨੂੰ ਤੁਰੰਤ ਸਿਵਲ ਹਸਪੀਟਲ ਲੈ ਕੇ ਗਏ। ਉਹਦੀ ਹਾਲਤ ਨਾਜ਼ੁਕ ਦੇਖਦੇ ਹੋਏ ਉਸ ਨੂੰ ਛੇ ਫੇਸ ਮੋਹਾਲੀ ਵਿਖੇ ਰੈਫਰ ਕਰ ਦਿੱਤਾ ਗਿਆ ਡਾਕਟਰਾਂ ਵੱਲੋਂ, ਜਿੱਥੇ ਉਹਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਕਿ ਨੌਜਵਾਨ ਦੀ ਉਮਰ ਪੈਂਤੀ ਸਾਲ ਸੀ, ਪਿੰਡ ਬਡਾਲੀ ਦਾ ਰਹਿਣ ਵਾਲਾ ਸੀ, ਤਿੰਨ ਭੈਣਾਂ ਦਾ ਇਕੱਲਾ ਭਰਾ ਸੀ। ਤਿੰਨ ਭੈਣਾਂ ਵੱਡੀਆਂ ਸਨ ਤੇ ਆਪ ਛੋਟਾ ਸੀਗਾ। ਕੁਝ ਸਮਾਂ ਪਹਿਲਾਂ ਉਸਦੀ ਵੀ ਮਾਤਾ ਦੀ ਮੌਤ ਹੋ ਚੁੱਕੀ ਸੀ। ਬਾਪ ਪੁੱਤ ਦੋਨੋਂ ਘਰ ਵਿੱਚ ਰਹਿੰਦੇ ਸਨ, ਜਿਸ ਨੂੰ ਲੈ ਕੇ ਪੂਰੇ ਇਲਾਕੇ ਵਿੱਚ ਪ੍ਰਸ਼ਾਸਨ ਵੱਲੋਂ ਗੁੱਸਾ ਵੀ ਪਾਇਆ ਜਾ ਰਿਹਾ ਹੈ ਤੇ ਦੁੱਖ ਵੀ ਪ੍ਰਗਟ ਕੀਤਾ ਜਾ ਰਿਹਾ ਹੈ। ਦੇਖਣ ਵਿੱਚ ਇਹ ਆਇਆ, ਕੁਝ ਦਿਨ ਪਹਿਲਾਂ ਪੰਜਾਬ ਪੁਲਿਸ ਵੱਲੋਂ ਇੱਕ ਗੱਡੀ ਫਕੜੀ ਗਈ ਸੀ ਪੰਜਾਬ ਵਿੱਚ, ਜਿਹੜੀ ਗੱਡੀ ਵਿੱਚ ਪਿਕਅਪ ਸੀ, ਉਹਦੇ ਉੱਪਰ ਡੱਬਿਆਂ ਉੱਪਰ ਲਿਖਿਆ ਹੋਇਆ ਸੀ ਦੇਸੀ ਅਖਰੋਟ, ਬਦਾਮ, ਕਾਜੂ ਤੇ ਹੋਰ ਡਰਾਈ ਫਰੂਟ। ਜਦੋਂ ਪੁਲਿਸ ਨੇ ਡੱਬਾ ਖੋਲ੍ਹ ਕੇ ਚੈੱਕ ਕੀਤਾ, ਉਹਦੇ ਵਿੱਚੋਂ ਭਾਰੀ ਮਾਤਰਾ ਵਿੱਚ ਚਾਈਨਾ ਡੋਰ ਦੇ ਗੁੱਟੇ ਬਰਾਮਦ ਕੀਤੇ ਗਏ ਸਨ। ਪੁਲਿਸ ਵੱਲੋਂ ਗੱਡੀ ਜ਼ਬਤ ਕਰ ਲਈ ਗਈ ਸੀ। ਆਹ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ, ਕੀ ਕਹਿ ਰਹੇ ਨੇ ਲੋਕ ਪਿੰਡ ਬਡਾਲੀ ਦੇ ਤੇ ਪੰਜਾਬ ਪੁਲਿਸ ਦੇ ਮੁਲਾਜ਼ਮ ਕੀ ਕਹਿ ਰਹੇ ਨੇ।
ਕਦ ਪਤਾ ਲੱਗਿਆ?
ਸਾਨੂੰ ਜੀ ਤਕਰੀਬਨ ਵੀਹ ਮਿੰਟ ਬਾਅਦ ਪਤਾ ਲੱਗਿਆ। ਪਿੰਡ ਕਿਸੇ ਮੁੰਡੇ ਦਾ ਉੱਥੇ ਰਾਹ ਰਾਹਗੀਰ ਦਾ ਫੋਨ ਗਿਆ ਵੀ ਇੱਦਾਂ ਕਰਕੇ ਤੁਹਾਡੇ ਮੈਨੂੰ ਆਪ ਮੇਰੇ ਬੇਟੇ ਨੂੰ ਵੀ ਤੁਹਾਡੇ ਬ੍ਰਦਰ ਦੀ ਉੱਥੇ ਚਾਈਨਾ ਡੋਰ ਨਾਲ ਗਰਦਨ ਵੱਢ ਹੋ ਗਈ। ਅਸੀਂ ਮੋਟਰ ਚੱਕ ਕੇ ਜਦੇ ਆ ਗਏ ਤਾਂ ਮੋਟਰ ਚੱਕ ਕੇ ਆ ਕੇ ਦੇਖਿਆ ਲਹੂ ਲੁਹਾਨ ਹੋਇਆ ਪਿਆ ਸੀਗਾ ਤੇ ਪੰਜ ਸੱਤ ਬੰਦੇ ਉਦੋਂ ਹੋਰ ਵੀ ਖੜੇ ਸੀਗੇ। ਮੈਂ ਜਦ ਦੇਖਿਆ ਜੀ, ਕਹਿੰਦੇ ਵੀ ਐਂਬੂਲੈਂਸ ਬੁਲਾਈ ਹੋਈ, ਐਂਬੂਲੈਂਸ ਪਹੁੰਚੀ ਨਹੀਂ। ਕਹਿੰਦੇ ਪੁਲਿਸ ਵਾਲੇ ਫੋਨ ਕਰਿਆ ਜੀ, ਫੋਨ ਵਾਲੇ ਪੁਲਿਸ ਵਾਲੇ ਵੀ ਨਹੀਂ ਪਹੁੰਚੇ। ਫਿਰ ਅਸੀਂ ਆਪਣੀ ਗੱਡੀ ਘਰ ਤੋਂ ਗੱਡੀ ਲਿਆ ਕੇ ਆਪਣੀ ਗੱਡੀ ਪ੍ਰਾਈਵੇਟ 'ਚ ਤਾਂ ਇੱਥੇ ਹਸਪੀਟਲ ਲੈ ਕੇ ਆਏ।
ਕਿਸ ਤਰ੍ਹਾਂ ਦੇ ਹਾਲਾਤ ਸੀਗੇ ਮੌਕੇ ਦੇ ਮੁੰਡੇ ਦੇ?
ਮੌਕੇ ਤੇ ਇਹ ਸੀਗਾ ਵੀ ਸਾਨੂੰ ਇਹ ਲੱਗਦਾ ਸੀਗਾ ਵੀ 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 ਹੈ ਨਹੀਂ। ਸਾਨੂੰ ਜਦੋਂ ਉਸ ਟਾਈਮ ਇਹ ਲੱਗਦਾ ਸੀਗਾ ਵੀ ਹੈ ਨਹੀਂ, ਖੂਨ ਕਾਫੀ ਬਾਹ ਚੁ- ਬਾਹ- ਬਾਹ- ਬਾਹ ਚੁੱਕਿਆ ਸੀਗਾ।
ਗਰਦਨ ਤੇ ਕਿੱਡਾ ਕੱਟ ਸੀਗਾ?
ਗਰਦਨ ਦੇ ਤਕਰੀਬਨ ਅੱਸੀ ਪਰਸੈਂਟ ਦੇ ਲਗਭਗ ਹੋਊਗਾ ਜੀ, ਸੱਤਰ ਸੱਤਰ ਤੇ ਅੱਸੀ ਦੇ ਲੈ ਕੇ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਸੀ ਕਿ ਜੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਅਸੀਂ ਪੁ- ਪੁਲਿਸ ਵਾਲੇ ਤੋਂ ਮੰਗ ਕਰਦੇ ਵੀ ਇਹਨਾਂ ਦੀ ਜਿਹੜੀ ਕਾਰਵਾਈ ਆ ਸਖਤ ਤੋਂ ਸਖਤ ਕਾਰਵਾਈ ਕਰੀ ਜਾਵੇ। ਇਹ ਡੋਰ ਵੇਚਦੇ ਆ, ਅੱਗੇ ਵੀ ਕਈ ਪਹਿਲਾਂ ਵਾਰਦਾਤਾਂ ਕਰਾਲੀ ਸ਼ਹਿਰ 'ਚ ਵੀ ਅੱਗੇ ਕਿੰਨੀਆਂ ਵਾਰਦਾਤਾਂ ਹੋਈਆਂ ਜੀ। ਵੈਸੇ ਸਾਡੇ ਨੌਜਵਾਨ ਭਤੀਜਾ ਸੀਗਾ ਜੀ, ਇਕੱਲੇ ਇਕੱਲਾ ਬੇਟਾ ਹੈ ਤੇ ਇਹਦੀ ਮੰਮੀ ਵੀ ਦੀ ਵੀ ਡੈਥ ਹੋ ਚੁੱਕੀ ਹੈ। ਇਹਦਾ ਬ੍ਰ- ਇਹਦਾ ਫਾਦਰ ਸਾਹਿਬ ਵੀ ਡਰਾਈਵਰੀ ਕਰਦੇ ਆ, ਆਪਣਾ ਗੁਜ਼ਾਰਾ ਕਰਦੇ ਬੜੇ ਵਧੀਆ। ਤੇ ਹੁਣ ਦੇਖੋ ਮੌਕੇ ਪਰ ਆ ਕੇ ਵੀ ਬੜਾ ਵੀ ਦੁ- ਦੁਰਘਟਨਾ, ਮਾੜੀ ਦੁਰਘਟਨਾ ਹੋਈ।
ਉਹਦੇ ਜੀ ਬਹੁਤ ਜ਼ਿਆਦਾ ਡੂੰਘੀ ਸੱਟ ਸੀ ਗਲੇ ਦੇ ਵਿੱਚ ਅਤੇ ਅਸੀਂ ਇਨੀਸ਼ੀਅਲੀ ਟਰੀਟਮੈਂਟ ਕਰਕੇ ਉਹਨਾਂ ਨੂੰ ਛੇ ਫੇਸ ਮੋਹਾਲੀ ਰੈਫਰ ਕੀਤਾ, ਬਟ ਬਹੁਤ ਗੰਭੀਰ ਹਾਲਤ ਸੀਗੀ ਜੀ ਉਹ।
ਕਿੰਨੇ ਪਰਸੈਂਟ ਉਹਦਾ ਗਲਾ ਕੱਟਿਆ ਗਿਆ ਜੇ ਦੇਖਿਆ ਜਾਵੇ?
ਜੀ, ਅੰਦਰ ਤੱਕ ਹੱਡੀ ਤੱਕ ਵਿਜ਼ੀਬਲ ਸੀਗੀ, ਤਾਂ ਬਹੁਤ ਡੂੰਘਾ ਸੱਟ ਸੀ।
ਤੇ ਇੱਕ ਉਹਨਾਂ ਦੇ ਮਾਪਿਆਂ ਦਾ ਇੱਕ ਹੋਰ ਜਿਹੜਾ ਦੋਸ਼ ਹੈ ਕਿ ਜਦੋਂ ਬੱਚਾ ਤੜਪ ਰਿਹਾ ਸੀ, ਐਂਬੂਲੈਂਸ ਜ਼ਰੂਰ ਸੀ ਪਰ ਡਰਾਈਵਰ ਨਹੀਂ ਸੀ।
ਭਾਜੀ, ਉਹਦਾ ਮੈਨੂੰ ਉਹਦੇ ਬਾਰੇ ਕੋਈ
ਇਹਦੀ ਇੱਕ ਲੜਕਾ ਹੈ ਗੁਰਿੰਦਰ ਸਿੰਘ, ਅੱਜ ਬਡਾਲੀ ਰੋਡ ਤੋਂ ਜਿਹੜਾ ਕੁਰਾਲੀ ਵੱਲ ਨੂੰ ਆ ਰਿਹਾ ਸੀ, ਉਹਦੇ ਕੋਈ ਚਾਈਨਾ ਡੋਰ ਕਹਿੰਦੇ ਆ ਵੀ ਜਿਹੜੀ ਗਲੇ ਵਿੱਚ ਲੱਗਣ ਕਾਰਨ ਸੀ। ਅਸੀਂ ਇਨਫੋਰਮੇਸ਼ਨ ਮਿਲਤੇ ਹਸਪੀਟਲ ਪੁੱਜੇ ਸੀ, ਸਿਵਲ ਹਸਪੀਟਲ ਕੁਰਾਲੀ, ਜਿਹੜਾ ਹੁਣ ਉਹਨਾਂ ਨੂੰ ਰੈਫਰ ਸ਼ੇਫਿਸ ਕੀਤਾ ਗਿਆ ਹੈ। ਬਾਕੀ ਵਕੂਆ ਕਲੀਅਰ ਕਰਕੇ ਫਿਰ ਅਗਲੀ ਜੋ ਕਾਰਵਾਈ ਬਣਦੀ ਉਹ ਕੀਤੀ ਜਾਏਗੀ।
ਸਰ, ਸਰਕਾਰ ਦੇ ਵੱਲੋਂ ਇਸ ਦੇ ਉੱਤੇ ਪ- ਪਾਬੰਦੀ ਹੈ ਪੂਰੀ ਲਗਾਈ ਹੋਈ, ਫਿਰ ਕਿਹਦੀ ਕਿਹਦੀ ਮਿਲੀ ਫਿਰ ਕੁਰਾਲੀ ਮਾ ਕਿਸ ਤਰ੍ਹਾਂ ਇਹ ਵਿਕ ਰਹੀ ਹੈ?
ਹਾਂਜੀ, ਬਿਲਕੁਲ ਪਾਬੰਦੀ ਹੈ ਜੀ। ਬਾਕੀ ਅਜੇ ਪਤੰਗਾਂ ਦਾ ਕੋਈ ਦੌਰ ਨਹੀਂ ਅਜੇ ਚੱਲ ਰਿਹਾ, ਕੋਈ ਉੜ ਨਹੀਂ ਰਹੀ, ਬਾਕੀ ਆਪਾਂ ਵੈਰੀਫਾਈ ਕਰਦੇ ਹਾਂ।
ਮੁੰਡਾ ਕਿੱਥੇ ਦਾ ਰਹਿਣ ਵਾਲਾ ਤੇ ਕੀ ਨਾਮ ਹੈ, ਕਿੰਨੀ ਕੁ ਏਜ ਹੈ ਜੀ?
ਮੁੰਡਾ ਮੁੰਡਾ ਜਤਿੰਦਰ ਸਿੰਘ ਹੈ ਜੀ, ਪੁੱਤਰ ਗੁਰਲੋਚਨ ਸਿੰਘ, ਪਿੰਡ ਬਹਿੜਾਲੀ ਦਾ ਜੀ, ਉਮਰ ਕੋਈ ਤੀਹ ਪੈਂਤੀ ਦੇ ਕਰੀਬ ਹੈਗੀ ਸਰ।
ਡਾਕਟਰ ਨਾਲ ਹੋਈ ਗੱਲਬਾਤ ਜੀ ਕੋਈ ਇਸ ਤਰ੍ਹਾਂ?
ਡਾਕਟਰ ਨੇ ਕਹਿੰਦੇ ਅਸੀਂ ਰੈਫਰ ਕਰ ਦਿੱਤਾ ਹੈ ਇਹ ਛੇ ਫੇਸ ਦੇ।
ਕਿਸ ਤਰ੍ਹਾਂ ਦੇ ਹਾਲਾਤ ਹੈ?
ਹਾਲਾਤ ਜੀ ਅਜੇ ਪੁੱਛਦੇ ਆ ਡਾਕਟਰ ਸਾਹਿਬ ਨੂੰ।
ਅਗਰ ਕੋਈ ਦੁਕਾਨਦਾਰ ਚਾਈਨਾ ਡੋਰ ਵੇਚਦਾ ਪਾਇਆ ਜਾਂਦਾ ਤਾਂ ਉਹਦੇ ਕੀ ਕਾਰਵਾਈ ਕਰੋਗੇ ਜੀ ਹੁਣ? ਕਿਆ ਸਖਤਾਈ ਹੋਊਗੀ ਜੇ ਬ- ਹਾਂ, ਨਹੀਂ, ਫਿਰ ਅਗਰ ਹੁੰਦੀ ਰਹਿੰਦੀ ਤਾਂ ਫਿਰ ਅ- ਅੱਜ ਇਹ ਚਾਈਨਾ ਡੋਰ ਦੇ ਨਾਲ ਇਹ ਹਾਦਸਾ ਨਾ ਹੁੰਦਾ ਸਰ, ਕਿਉਂਕਿ ਇੱਕ
ਬਿਲਕੁਲ ਹੋਏਗੀ ਜੀ, ਬਿਲਕੁਲ ਹੋਏਗੀ, ਅੱਗੇ ਵੀ ਹੁੰਦੀ ਰਹੀ ਹੈ। ਨਹੀਂ, ਆਪਾਂ ਵੈਰੀਫਾਈ ਕਰਦੇ ਆ ਨਾ ਕਿਹੜੀ ਡੋਰ ਸੀ, ਕਿੱਦਾਂ ਸੀ, ਦੂਜੀ ਡੋਰ ਨਾਲ ਵੀ ਅੱਜ ਕੱਲ੍ਹ ਹੋ ਸਕਦਾ ਹੈ।
ਦੂਜੀ ਡੋਰ ਤਾਂ ਇੱਕ, ਅ, ਸਿਰਫ ਧਾਗੇ ਦੀ ਹੁੰਦੀ ਹੈ, ਤਾਂ ਟੁੱਟੇ ਜਾਂਦੀ ਹੈ ਗਰਦਨ 'ਚ ਜੇ ਪੈ ਜਾਵੇ।
ਹਾਂ ਹਾਂ, ਉਹ ਆਪਾਂ ਵੈਰੀਫਾਈ ਕਰ ਲਾਂਗੇ ਪਹਿਲਾਂ ਦੇਖ ਕੇ, ਇਹਦੇ ਇਨੀਸ਼ੀਅਲ ਪਾਰਟ ਹੈ, ਜਸਟ ਇਨਫੋਰਮੇਸ਼ਨ ਮਿਲੀ ਆਪਾਂ ਨੂੰ, ਆਪਾਂ ਜਿਵੇਂ ਬਣਦੇ ਉਹ ਕਰਾਂਗੇ।
ਕਈ ਕਈ ਬੰਦੇ ਇਹੋ ਜਿਹੇ ਆ ਜਿਹੜੇ ਦੁਕਾਨਦਾਰ ਆ, ਉਹ ਪੁਲਿਸ ਦੀ ਅੱਖਾਂ ਦੇ ਵਿੱਚ ਧੂਲ ਝੋਕ ਕੇ ਅਲੱਗ-ਅਲੱਗ ਜਗ੍ਹਾ ਤੇ ਉਹਨਾਂ ਨੇ ਆਪਣੇ ਅੱਡੇ ਬਣਾਏ ਹੋਏ ਨੇ।
ਨਹੀਂ, ਸਾਡੀ ਹੈਲਪ ਕਰੋ, ਇਨਫੋਰਮੇਸ਼ਨ ਦਿਓ ਆ। ਬਾਕੀ ਆਪਣੀ ਵੀ ਜਦੋਂ ਵੀ ਇੱਦਾਂ ਰੇਡ ਆਪਾਂ ਚੱਲਦੇ ਹਾਂ, ਕੰਟੀਨਿਊ ਰੇਡਾਂ ਚੱਲਦੀਆਂ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਜੇ ਸਾਡੀ ਹੈਲਪ ਕਰੋਗੇ ਆਪਾਂ ਬਿਲਕੁਲ ਕਾਰਵਾਈ ਕਰਾਂਗੇ।